ਤੁਹਾਡੇ ਸਾਰਿਆਂ ਦੇ ਕੋਲ ਮੋਬਾਈਲ ਫੋਨ ਜ਼ਰੂਰ ਹੋਊਗਾ ਤੇ ਉਸ ਮੋਬਾਈਲ ਫੋਨ ਦੇ ਵਿੱਚ ਇੰਟਰਨੈਟ ਵੀ ਜ਼ਰੂਰ ਹੋਊਗਾ, ਤੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਕੋਲ ਜਾਂ ਤਾਂ Jio ਦਾ ਕਨੈਕਸ਼ਨ ਹੋਊਗਾ ਜਾਂ ਫਿਰ Airtel ਦਾ ਕਨੈਕਸ਼ਨ ਹੋਊਗਾ, ਕਿਉਂਕਿ ਇਸ ਵੇਲੇ ਭਾਰਤ ਦੇ ਵਿੱਚ Jio ਤੇ Airtel ਤੋਂ ਬਾਅਦ ਥੋੜਾ ਜਿਹਾ BSNL ਦਾ ਮਾਰਕੀਟ ਦੇ ਉੱਤੇ ਕਬਜ਼ਾ। ਪਰ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇੱਕ ਐਸੀ ਇੰਟਰਨੈਸ਼ਨਲ ਕੰਪਨੀ ਭਾਰਤ ਦੇ ਵਿੱਚ ਆ ਰਹੀ ਹੈ ਜੋ ਇਹਨਾਂ ਟੈਲੀਕਾਮ ਜਾਇੰਟ ਕੰਪਨੀਆਂ ਦੇ ਸਾਹ ਸੁਕਾ ਦੇਗੀ। ਇਹ ਕੰਪਨੀ ਹੋਰ ਕੋਈ ਨਹੀਂ ਬਲਕਿ ਐਲਨ ਮਸਕ ਦੀ, ਯਾਨੀ ਕਿ ਟੈਸਲਾ ਤੇ ਸਪੇਸ ਐਕਸ ਵਾਲੇ ਦੀ ਸਟਾਰ ਲਿੰਕ ਕੰਪਨੀ ਹੈ। ਸਟਾਰ ਲਿੰਕ ਇੱਕ ਐਸਾ ਪਲੇਟਫਾਰਮ ਹੈ ਜੋ ਕਿ ਬਿਨਾਂ ਤਾਰ ਤੋਂ ਲੋਕਾਂ ਨੂੰ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਵੀ ਇੰਟਰਨੈਟ ਮੁਹੱਈਆ ਕਰਾਉਂਦਾ। ਫਿਰ ਚਾਹੇ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬਣੇ ਕਿਸੇ ਜੰਗਲ ਦੇ ਵਿੱਚ ਹੋਵੋ ਜਾਂ ਕਿਸੇ ਰੇਗਿਸਤਾਨ ਦੇ ਵਿੱਚ ਹੋਵੋ ਜਾਂ ਫਿਰ ਹਿਮਾਲਿਆ ਦੀਆਂ ਪਹਾੜੀਆਂ ਤੇ ਵੀ ਕਿਉਂ ਨਾ ਹੋਵੇ, ਹਰ ਜਗ੍ਹਾ ਤੁਹਾਨੂੰ ਇੰਟਰਨੈਟ ਮਿਲੂਗਾ ਤੇ ਇਹ ਸੰਭਵ ਹੋ ਸਕਿਆ ਐਲਨ ਮਸਕ ਦੇ ਸਟਾਰ ਲਿੰਕ ਦੇ ਨਾਲ। ਹੁਣ ਤੁਹਾਨੂੰ ਵੱਡੀ ਖਬਰ ਇਹ ਦੇ ਦਿੰਦੇ ਹਾਂ ਕਿ 2021-22 ਤੋਂ ਐਲਨ ਮਸਕ ਇੰਡੀਆ ਦੇ ਵਿੱਚ ਸਟਾਰ ਲਿੰਕ ਨੂੰ ਲਾਂਚ ਕਰਨ ਦੀ ਤਿਆਰੀ ਕਰ ਰਿਹਾ। ਐਲਨ ਮਸਕ ਨੇ ਸਾਲ 2021 ਦੇ ਵਿੱਚ ਭਾਰਤ ਦੀ ਸਰਕਾਰ ਨੂੰ ਜਾਂ ਫਿਰ ਟੈਲੀਕਾਮ ਮਿਨਿਸਟਰੀ ਨੂੰ ਆਪਣੀ ਇੱਕ ਅਰਜ਼ੀ ਦਿੱਤੀ ਸੀ ਕਿ ਉਹ ਆਪਣਾ ਸਟਾਰਲਿੰਕ ਦੀਆਂ ਸੇਵਾਵਾਂ ਭਾਰਤ ਦੇ ਵਿੱਚ ਸ਼ੁਰੂ ਕਰ ਰਹੇ ਨੇ। ਤੇ ਹੁਣ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਟੈਲੀਕਾਮ ਮੰਤਰੀ ਜੋਤੀਰਾਦਿੱਤਿਆ ਸਿੰਧਿਆ ਨੇ 2 ਦਿਨ ਪਹਿਲਾਂ ਇੱਕ ਬਿਆਨ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਟਾਰ ਲਿੰਕ ਦੇ ਲਈ ਲਗਭਗ ਸਾਰੇ ਰਾਹ ਪੱਧਰੇ ਹੋ ਗਏ ਨੇ, ਕਿਉਂਕਿ ਟੈਲੀਕਾਮ ਮਿਨਿਸਟਰੀ ਦੀ ਜਿਹੜੀ ਮੁੱਖ ਸ਼ਰਤ ਹੈ ਉਸ ਨੂੰ ਸਟਾਰਲਿੰਕ ਨੇ ਮੰਨਣ ਦਾ ਵਾਅਦਾ ਕਰ ਲਿਆ। ਹੁਣ ਇਹ ਸ਼ਰਤ ਇੱਕ ਐਸੀ ਸ਼ਰਤ ਹੈ ਜਿਹੜੀ ਕਿ ਹਰ ਟੈਲੀਕਾਮ ਕੰਪਨੀ ਦੇ ਲਈ ਜ਼ਰੂਰੀ ਰੱਖੀ ਜਾਂਦੀ ਹੈ। ਹੁਣ ਇਹ ਸ਼ਰਤ ਇਹ ਹੈ ਕਿ ਜੇਕਰ ਐਲਨ ਮਸਕ ਆਪਣਾ ਸਟਾਰਲਿੰਕ ਦੀਆਂ ਸੇਵਾਵਾਂ ਇੰਡੀਆ ਦੇ ਵਿੱਚ ਸ਼ੁਰੂ ਕਰਨਗੇ ਤਾਂ ਸੁਭਾਵਿਕ ਹੈ ਕਿ ਬਹੁਤ ਸਾਰੇ ਉਹਨਾਂ ਦੇ ਕੰਜ਼ਿਊਮਰ ਤੇ ਕਨੈਕਸ਼ਨ ਹੋ ਜਾਣਗੇ, ਤੇ ਇਹ ਜੋ ਸਾਰੇ ਕਨੈਕਸ਼ਨ ਨੇ ਤੇ ਸਾਰਾ ਜਿਹੜਾ ਡਾਟਾ ਇਹ ਲੋੜ ਪੈਣ ਤੇ ਐਲਨ ਮਸਕ ਦੀ ਕੰਪਨੀ ਸਟਾਰਲਿੰਕ ਨੂੰ ਭਾਰਤੀ ਸਰਕਾਰ ਜਾਂ ਫਿਰ ਭਾਰਤੀ ਸਰਕਾਰ ਦੇ ਅੰਦਰ ਰਹਿ ਕੇ ਕੰਮ ਕਰਦੀਆਂ ਭਾਰਤੀ ਖੂਫੀਆ ਏਜੰਸੀਆਂ ਦੇ ਨਾਲ ਸਾਂਝੀ ਕਰਨੀ ਹੋਏਗੀ। ਦੂਸਰੀ ਸ਼ਰਤ ਇਹ ਵੀ ਰੱਖੀ ਗਈ ਹੈ ਕਿ ਸਟਾਰਲਿੰਕ ਭਾਰਤ ਦੀ ਸਾਰਾ ਜਿਹੜਾ ਜਾਣਕਾਰੀ ਦਾ ਡੇਟਾ ਉਹ ਸਿਰਫ ਭਾਰਤ ਦੇ ਵਿੱਚ ਹੀ ਰੱਖਣਗੇ, ਭਾਰਤ ਤੋਂ ਬਾਹਰ ਸਟੋਰ ਕਰਕੇ ਨਹੀਂ ਰੱਖਣਗੇ। ਇਹਨਾਂ ਸ਼ਰਤਾਂ ਨੂੰ ਐਲਨ ਮਸਕ ਨੇ ਮੰਨ ਲਿਆ ਤੇ ਆਉਣ ਵਾਲੇ ਕੁਝ ਕੁ ਮਹੀਨਿਆਂ ਦੇ ਵਿੱਚ ਭਾਰਤ ਦੇ ਵਿੱਚ ਸਟਾਰਲਿੰਕ ਸ਼ੁਰੂ ਹੋ ਜਾਊਗਾ, ਜਿਸ ਕਰਕੇ ਮੁਕੇਸ਼ ਅੰਬਾਨੀ Jio ਵਾਲੇ ਤੇ ਮਿੱਤਲ ਸਾਹਿਬ Airtel ਵਾਲੇ ਦਿਨ ਤੇ ਰਾਤ ਨੂੰ ਫਿਕਰ ਦੇ ਵਿੱਚ ਨੇ, ਕਿਉਂਕਿ ਸਟਾਰਲਿੰਕ ਜਦੋਂ ਆ ਗਿਆ ਤਾਂ ਸੁਭਾਵਿਕ ਹੈ ਕਿ Jio ਤੇ Airtel ਤੇ ਜਿਹੜੇ ਉਪਭੋਗਤਾ ਨੇ ਜਾਂ ਫਿਰ ਕਸਟਮਰ ਨੇ ਉਹ ਸਾਰੇ ਸ਼ਿਫਟ ਹੋ ਜਾਣਗੇ ਸਟਾਰਲਿੰਕ ਦੇ ਵੱਲ, ਕਿਉਂਕਿ ਸਟਾਰਲਿੰਕ ਹਰ ਖੇਤਰ ਦੇ ਵਿੱਚ, ਹਰ ਖਿੱਤੇ ਦੇ ਵਿੱਚ ਸੈਟੇਲਾਈਟ ਦੇ ਥਰੂ ਇੰਟਰਨੈਟ ਸੇਵਾਵਾਂ ਮੁਹੱਈਆ ਕਰਾਉਂਦਾ। ਹੁਣ ਤੁਹਾਨੂੰ ਥੋੜਾ ਜਿਹਾ ਦੱਸ ਚੱਲਦੇ ਹਾਂ ਕਿ ਸਟਾਰਲਿੰਕ ਦਾ ਇਹ ਇੰਟਰਨੈਟ ਸਿਸਟਮ ਕੰਮ ਕਿਵੇਂ ਕਰਦਾ ਤੇ ਦੂਸਰੇ ਸਿਸਟਮ ਕੰਮ ਕਿਵੇਂ ਕਰਦੇ ਨੇ। ਇਸ ਵੇਲੇ Jio ਤੇ Airtel ਜਾਂ ਫਿਰ BSNL ਦੇ ਇੰਟਰਨੈਟ ਨੂੰ ਦੇਖੀਏ ਤਾਂ ਇਹ ਟਾਵਰਾਂ ਤੋਂ ਸਿੱਧੇ ਕਨੈਕਸ਼ਨ ਦਿੰਦੇ ਨੇ ਜਾਂ ਫਿਰ ਟਾਵਰਾਂ ਤੋਂ ਰੇਂਜ ਛੱਡਦੇ ਨੇ, ਜਿਹੜੀਆਂ ਕਿ ਤੁਹਾਡਾ ਮੋਬਾਈਲ ਫੋਨ ਕੈਚ ਕਰਦਾ ਤੇ ਇਸ ਤਰੀਕੇ ਦੇ ਨਾਲ ਤੁਹਾਡੇ ਮੋਬਾਈਲ ਫੋਨ ਦੇ ਉੱਤੇ ਇੰਟਰਨੈਟ ਚੱਲ ਪੈਂਦਾ। ਦੂਸਰਾ ਇਹ ਹੈ ਕਿ ਜਿਹੜੇ ਟਾਵਰ ਨੇ ਜਾਂ ਫਿਰ ਇੰਡੀਆ ਦੇ ਵਿੱਚ ਜਿਹੜਾ ਸਿਸਟਮ ਹੈ ਇੰਟਰਨੈਟ ਦਾ, ਇਹ ਕੇਬਲ ਦੇ ਥਰੂ ਹੈ। ਸੋ ਕੇਬਲ ਦੇ ਰਾਹੀਂ ਇੰਟਰਨੈਟ ਜਾਂਦਾ। ਬਹੁਤ ਸਾਰੇ ਮਾਰੂਥਲ ਦੇ ਇਲਾਕੇ ਐਸੇ ਨੇ ਕਿ ਜਿੱਥੇ ਕੇਬਲ ਤਾਰ ਵਿਛਾਈ ਨਹੀਂ ਗਈ। ਬਹੁਤ ਸਾਰੇ ਪਹਾੜੀ ਇਲਾਕੇ ਐਸੇ ਨੇ ਕਿ ਜਿੱਥੇ ਕੇਬਲ ਤਾਰ ਜਾਂ ਫਿਰ ਟਾਵਰ ਲਗਾਏ ਨਹੀਂ ਜਾ ਸਕਦੇ। ਫਿਰ ਇੱਥੇ ਇੰਟਰਨੈਟ ਕਿਵੇਂ ਪਹੁੰਚੇ? ਇਸ ਦਾ ਸਮਾਧਾਨ ਸਟਾਰਲਿੰਕ ਦੇ ਕੋਲ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸਟਾਰਲਿੰਕ ਸੈਟੇਲਾਈਟ ਦੇ ਥਰੂ ਆਪਣਾ ਇਹ ਇੰਟਰਨੈਟ ਸਿਗਨਲ ਦਿੰਦਾ। ਦਰਅਸਲ ਪੂਰੀ ਦੁਨੀਆ ਦੇ ਅਸਮਾਨ ਦੇ ਉੱਤੇ ਸਟਾਰਲਿੰਕ ਦੇ ਕਰੀਬ 1000 ਸੈਟੇਲਾਈਟ ਘੁੰਮ ਰਹੇ ਨੇ, ਜਿਹੜੇ ਕਿ ਲੋ ਆਰਬਿਟ ਤੇ ਨੇ, ਜਿਨ੍ਹਾਂ ਨੂੰ ਕਿ ਸ਼ਾਰਟ ਦੇ ਵਿੱਚ LEO ਕਿਹਾ ਜਾਂਦਾ, ਯਾਨੀ ਕਿ ਲੋ ਅਰਥ ਆਰਬਿਟ। ਹੁਣ ਆਰਬਿਟ ਇਹ ਹੁੰਦਾ ਕਿ ਜਿੱਥੇ ਸੈਟੇਲਾਈਟ ਆਪਣੇ ਆਪ ਧਰਤੀ ਦੇ ਆਲੇ ਦੁਆਲੇ ਆਕਾਸ਼ ਦੇ ਵਿੱਚ ਜਾਂ ਫਿਰ ਸਪੇਸ ਦੇ ਵਿੱਚ ਘੁੰਮਦੇ ਰਹਿੰਦੇ ਨੇ। ਜਿਵੇਂ ਕਿ ਸਪੇਸ ਸਟੇਸ਼ਨ ਆ, ਉਹ ਲਗਾਤਾਰ ਘੁੰਮਦਾ ਆਪਣੇ ਐਕਸਿਸ ਤੇ, ਆਪਣੇ ਆਰਬਿਟ ਤੇ। ਸੋ ਇਲੌਨ ਮਸਕ ਨੇ ਕੀ ਕੀਤਾ? ਇਲੌਨ ਮਸਕ ਨੇ ਧਰਤੀ ਤੋਂ ਅਸਮਾਨ ਦੇ ਵਿੱਚ ਜਾਂਦੇ ਹੋਏ ਜਿੰਨੀ ਕੁ ਦੂਰੀ ਤੇ ਆਰਬਿਟ ਫਿੱਟ ਹੁੰਦਾ, ਯਾਨੀ ਕਿ ਅਸਮਾਨ ਤੇ ਧਰਤੀ ਦੀ ਜਿਹੜੀ ਸੈਟੇਲਾਈਟ ਦੀ ਦੂਰੀ ਹੈ, ਉਸ ਨੂੰ ਇਲੌਨ ਮਸਕ ਦੇ ਸਟਾਰਲਿੰਕ ਨੇ ਬੇਹੱਦ ਘੱਟ ਕਰ ਦਿੱਤਾ ਤੇ ਧਰਤੀ ਦੇ ਸਭ ਤੋਂ ਨੇੜੇ ਜੇਕਰ ਇਸ ਵੇਲੇ ਕੋਈ ਸੈਟੇਲਾਈਟ ਹੈ ਤਾਂ ਉਹ ਸਟਾਰਲਿੰਕ ਦੇ ਸੈਟੇਲਾਈਟ ਨੇ। ਇਸ ਦੇ ਨਾਲ ਹੋਵੇਗਾ ਇਹ ਕਿ ਸਿੱਧਾ ਜਿਹੜਾ ਕਨੈਕਸ਼ਨ ਹੈ ਤੇ ਸਿੱਧਾ ਜਿਹੜਾ ਸਿਗਨਲ ਆ, ਉਹ ਧਰਤੀ ਤੇ ਪਹੁੰਚ ਰਿਹਾ ਤੇ ਬਾਕੀ ਦੇ ਸੈਟੇਲਾਈਟ ਕਿਉਂਕਿ ਬਹੁਤ ਦੂਰ ਨੇ, ਇਸ ਕਰਕੇ ਬਾਕੀ ਦੇ ਇੰਟਰਨੈਟ ਸਲੋ ਨੇ। ਪਰ ਕਿਉਂਕਿ ਸਟਾਰਲਿੰਕ ਦੇ ਜਿਹੜੇ ਸੈਟੇਲਾਈਟ ਨੇ, ਉਹ ਧਰਤੀ ਦੇ ਬੇਹੱਦ ਕਰੀਬ ਆਰਬਿਟ ਕਰ ਰਹੇ ਨੇ, ਸੋ ਇਸ ਕਰਕੇ ਉਹਨਾਂ ਦੀ ਜਿਹੜੀ ਸਪੀਡ ਆ, ਉਹ ਇਹਨਾਂ ਕਨੈਕਸ਼ਨਾਂ ਦੇ ਨਾਲੋਂ, ਦੂਸਰੀਆਂ ਕੰਪਨੀਆਂ ਦੇ ਨਾਲੋਂ ਬਹੁਤ ਜ਼ਿਆਦਾ ਹੈਗੀ ਹੈ। ਦੂਸਰਾ ਸਟਾਰਲਿੰਕ ਦਾ ਫਾਇਦਾ ਇਹ ਹੈ ਕਿ ਇਸ ਦੇ ਲਈ ਤੁਹਾਨੂੰ ਕਿਸੇ ਵੀ ਤਾਰ ਦੀ ਜ਼ਰੂਰਤ ਨਹੀਂ ਪੈਣੀ। ਜਿਵੇਂ ਅਸੀਂ ਘਰਾਂ ਦੇ ਵਿੱਚ ਡਿਸ਼ ਟੀਵੀ ਲਗਾਏ ਹੋਏ ਨੇ ਕਿ ਜਿਹੜੇ ਸਿੱਧੇ ਅਸੀਂ ਛਤਰੀ ਲਾਉਂਦੇ ਆ, ਡਿਸ਼ ਲਗਾਉਂਦੇ ਆ ਛੋਟੀ ਜੀ, ਤੇ ਉਹ ਸੈਟੇਲਾਈਟ ਤੋਂ ਜਿਹੜੀਆਂ ਸਿਗਨਲ ਆ ਉਹ ਰਿਸੀਵ ਕਰਦਾ ਤੇ ਇਸ ਦੇ ਨਾਲ ਚੈਨਲ ਚੱਲਦੇ ਨੇ, ਟੀਵੀ ਚੱਲਦਾ। ਇਸੇ ਤਰੀਕੇ ਦੇ ਨਾਲ ਸਟਾਰਲਿੰਕ ਵੀ ਕੰਮ ਕਰਦਾ। ਸਟਾਰਲਿੰਕ ਤੁਹਾਨੂੰ ਆਪਣੇ ਘਰ ਦੀ ਛੱਤ ਦੇ ਉੱਤੇ ਇੱਕ ਡਿਸ਼ ਮੁਹੱਈਆ ਕਰਾਏਗਾ, ਜਿਹੜੀ ਕਿ ਸਿੱਧੀ ਸਟਾਰ ਲਿੰਕ ਦੇ ਸੈਟਲਾਈਟ ਦੇ ਨਾਲ ਅਟੈਚ ਹੋਏਗੀ। ਸੋ ਸਵਿਚ ਔਨ ਕਰਦੇ ਹੀ ਸਭ ਤੋਂ ਤੇਜ਼, ਦੁਨੀਆ ਦਾ ਸਭ ਤੋਂ ਤੇਜ਼ ਇੰਟਰਨੈਟ ਕਨੈਕਸ਼ਨ ਤੁਹਾਨੂੰ ਮਿਲ ਜਾਂਦਾ। ਦੂਸਰੀ ਇਸ ਦੀ ਖਾਸੀਅਤ ਇਹ ਹੈ ਕਿ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਰਹਿੰਦੇ ਹੋਵੋ, ਬਸ ਸਿਰਫ ਉਹ ਡਿਸ਼ ਲਗਾਣੀ ਹੈ ਤੇ ਸੈਟਲਾਈਟ ਨੂੰ ਕਨੈਕਸ਼ਨ ਨੂੰ ਮੇਨਟੇਨ ਕਰਨਾ ਤੇ ਤੁਹਾਡੇ ਕੋਲ ਇੱਕ ਤੇਜ਼ ਰਫ਼ਤਾਰ ਵਾਲਾ ਇੰਟਰਨੈਟ ਕਨੈਕਸ਼ਨ ਪਹੁੰਚ ਜਾਏਗਾ। ਫਿਰ ਚਾਹੇ ਤੁਸੀਂ ਥਾਰ ਮਾਰੂਥਲ ਦੇ ਵਿੱਚ ਹੋਵੋ, ਚਾਹੇ ਹਿਮਾਲਿਆ ਦੀਆਂ ਪਹਾੜੀਆਂ ਤੇ ਹੋਵੋ, ਚਾਹੇ ਸਭ ਤੋਂ ਸਿਖਰਲੀ ਚੋਟੀ ਮਾਊਂਟ ਐਵਰੈਸਟ ਤੇ ਵੀ ਕਿਉਂ ਨਾ ਹੋਵੇ, ਉੱਥੇ ਵੀ ਸਟਾਰ ਲਿੰਕ ਦਾ ਤੁਹਾਨੂੰ ਇੰਟਰਨੈਟ ਕਨੈਕਸ਼ਨ ਮਿਲੂਗਾ। ਇਸ ਦੀ ਇੱਕ ਹੋਰ ਖੂਬੀ ਇਹ ਵੀ ਹੈ ਕਿ ਅਸਮਾਨ ਦੇ ਵਿੱਚ ਜਿਹੜੇ ਪਲੇਨ ਉੱਡਦੇ ਨੇ, ਅਕਸਰ ਜਦੋਂ ਯਾਤਰੀ ਸਫ਼ਰ ਕਰਦੇ ਨੇ ਤਾਂ ਉਹਨਾਂ ਦੇ ਮੋਬਾਈਲ ਦਾ ਨੈਟਵਰਕ ਕੰਮ ਨਹੀਂ ਕਰਦਾ, ਕਿਉਂਕਿ ਸਧਾਰਨ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ ਧਰਤੀ ਦੇ ਉੱਤੇ ਕਾਫੀ ਹਾਈਟ ਤੇ ਜਾ ਕੇ ਟਾਵਰ ਲਗਾਏ ਹੋਏ ਨੇ ਤੇ ਉਹ ਟਾਵਰ ਤੇ ਪਲੇਨ ਦੀ ਹਾਈਟ ਦੇ ਵਿੱਚ ਬਹੁਤ ਫਰਕ ਹੋ ਜਾਂਦਾ, ਇਸ ਕਰਕੇ ਕਨੈਕਸ਼ਨ ਨਹੀਂ ਚੱਲਦੇ। ਪਰ ਕਿਉਂਕਿ ਸਟਾਰਲਿੰਕ ਆਪਣਾ ਇੰਟਰਨੈਟ ਕਨੈਕਸ਼ਨ ਜਾਂ ਸਿਗਨਲ ਸੈਟਲਾਈਟ ਤੋਂ ਦਿੰਦਾ, ਇਸ ਕਰਕੇ ਧਰਤੀ ਦੇ ਅਸਮਾਨ ਦੇ ਵਿੱਚ ਉੱਡਣ ਵਾਲੇ ਪਲੇਨ ਦੇ ਵਿੱਚ ਬੈਠੇ ਯਾਤਰੀ ਵੀ ਆਪਣੇ ਮੋਬਾਈਲ ਫੋਨ ਤੇ ਸਟਾਰਲਿੰਕ ਦਾ ਇੰਟਰਨੈਟ ਕਨੈਕਸ਼ਨ ਚਾਲੂ ਰੱਖ ਸਕਦੇ ਨੇ। ਸੋ ਇਸ ਤਰੀਕੇ ਦੇ ਨਾਲ ਪੂਰੀ ਦੁਨੀਆ ਤੋਂ ਬਾਅਦ ਜਾਂ ਫਿਰ ਵਿਕਸਿਤ ਦੇਸ਼ਾਂ ਤੋਂ ਬਾਅਦ ਇਲੌਨ ਮਸਕ ਭਾਰਤ ਦੇ ਵਿੱਚ ਆਪਣਾ ਜਲਵਾ ਦਿਖਾਉਣ ਦੇ ਲਈ ਆ ਰਹੇ ਨੇ। ਇਲੌਨ ਮਸਕ ਉਹੀ ਸ਼ਖਸ ਹੈ ਜਿਸ ਨੂੰ ਹਾਲ ਹੀ ਦੇ ਵਿੱਚ ਅਮਰੀਕਾ ਦੇ ਨਵੇਂ ਬਣੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇੱਕ ਮਹੱਤਵਪੂਰਨ ਪਦਵੀ ਦੇਣ ਦਾ ਐਲਾਨ ਵੀ ਕੀਤਾ। ਤੇ ਕਿਉਂਕਿ ਇਲੌਨ ਮਸਕ ਡੋਨਲਡ ਟਰੰਪ ਦੇ ਬੇਹੱਦ ਕਰੀਬੀ ਰਹੇ ਨੇ ਤੇ ਉਹਨਾਂ ਦੇ ਸਮਰਥਕ ਨੇ, ਇਸ ਕਰਕੇ ਡੋਨਲਡ ਟਰੰਪ ਦੇ ਵੱਲੋਂ ਇਲੌਨ ਮਸਕ ਨੂੰ ਇੱਕ ਵੱਡਾ ਆਫਰ ਦੇ ਦਿੱਤਾ ਗਿਆ। ਸੋ ਸਿੱਧੇ ਤੌਰ ਤੇ ਅਮਰੀਕੀ ਸਰਕਾਰ ਦੇ ਵਿੱਚ ਵੀ ਇਲੌਨ ਮਸਕ ਨੇ ਆਪਣੀ ਥਾਂ ਬਣਾ ਲਈ ਹੈ। ਇਸ ਤੋਂ ਇਲਾਵਾ ਸਪੇਸ ਐਕਸ ਕੰਪਨੀ ਇਲੌਨ ਮਸਕ ਨੇ ਬਣਾਈ ਤੇ ਜਿਸ ਨੇ ਕਿ ਅੰਤਰਿਕਸ਼ ਦੀ ਦੁਨੀਆ ਦੇ ਵਿੱਚ ਇੱਕ ਨਵਾਂ ਇਨਕਲਾਬ ਲੈ ਕੇ ਆਂਦਾ ਅਤੇ ਨਾਸਾ ਵੀ ਆਪਣੇ ਐਸਟ੍ਰੋਨੌਟਸ ਨੂੰ ਧਰਤੀ ਤੋਂ ਸਪੇਸ ਦੇ ਵਿੱਚ ਭੇਜਣ ਦੇ ਲਈ ਸਪੇਸ ਐਕਸ ਦੀ ਹੀ ਮਦਦ ਲੈਂਦਾ, ਜਾਂ ਕਹਿ ਲਈਏ ਕਿ ਸਪੇਸ ਐਕਸ ਦੇ ਨਾਲ ਨਾਸਾ ਦੇ ਵੱਲੋਂ ਖਾਸ ਤੌਰ ਤੇ ਇੱਕ ਕਰਾਰ ਕੀਤਾ ਗਿਆ। ਉਸ ਤੋਂ ਬਾਅਦ ਇਲੌਨ ਮਸਕ ਟੈਸਲਾ ਕੰਪਨੀ ਲੈ ਕੇ ਆਏ। ਟੈਸਲਾ ਕੰਪਨੀ ਨੇ ਇਲੈਕਟ੍ਰੋਨਿਕ ਕਾਰਾਂ ਦੀ ਦੁਨੀਆ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ। ਇਸ ਤੋਂ ਬਾਅਦ ਇੱਕ ਹੋਰ ਖਬਰ ਇਹ ਵੀ ਹੈ ਕਿ ਇਲੌਨ ਮਸਕ ਜਲਦੀ ਹੀ ਇੱਕ ਮੋਬਾਈਲ ਫੋਨ ਵੀ ਲਾਂਚ ਕਰਨ ਜਾ ਰਹੇ ਨੇ ਤੇ ਜਿਸ ਨੂੰ ਕਿ ਤੁਹਾਨੂੰ ਬਾਰ-ਬਾਰ ਰੀਚਾਰਜ, ਯਾਨੀ ਕਿ ਬੈਟਰੀ ਰੀਚਾਰਜ ਕਰਨ ਦੀ ਜ਼ਰੂਰਤ ਉਸ ਨੂੰ ਨਹੀਂ ਪਏਗੀ। ਇਸ ਫੋਨ ਦੀ ਕੀ ਖਾਸੀਅਤ ਹੈ, ਇਹ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।